ਤੁਹਾਨੂੰ ਮੈਂ ਨਾ ਦੋ ਚਾਰ EXAMPLES ਦਿੰਦਾ, ਤੁਸੀਂ ਹੈਰਾਨ ਹੋਵੋਗੇ ਕਿ ਕਿੱਦਾਂ ਕਿੱਦਾਂ ਬੰਦੇ ਫਸ ਜਾਂਦੇ ਆ। ਇੱਕ ਰੀਅਲ ਕੇਸ, ਆਪਣਾ ਕਲਾਇੰਟ ਸੀਗਾ, ਉਹ ਛੁੱਟੀ ਜਦੋਂ ਚੱਲਾ ਤੇ ਵਕੇਸ਼ਨ ਤੇ ਚੱਲਿਆ ਤੇ ਉਹਨੂੰ ਏਅਰਪੋਰਟ ਤੇ ਫੜ ਲਿਆ ਤੇ ਫੈਮਿਲੀ ਦੇ ਨਾਲ ਸੀਗਾ ਤੇ ਹੱਥਕੜੀਆਂ ਹੱਥਕੜੀਆਂ ਲੱਗ ਕੇ ਪੂਰਾ ਜਿਹੜਾ ਸੀਨ ਹੋਇਆ, ਕਹਿੰਦਾ ਯਾਰ ਪਤਾ ਨਹੀਂ ਸੀਗਾ। ਉਹਨੇ ਕੰਟੈਕਟ ਕੀਤਾ ਉੱਤੇ ਨਾ ਉਹ ਚਾਈਲਡ ਅਬਿਊਜ਼ ਦੀ ਉਹਨੇ ਲਾਤੀ, ਉਹਨੂੰ ਬੰਦੇ ਨੂੰ ਅੰਦਾਜ਼ਾ ਵੀ ਨਹੀਂ ਕਿੱਦਾਂ। ਕਹਿੰਦਾ 2 ਸਾਲ ਪਹਿਲਾਂ ਨਾ, ਕਹਿੰਦਾ ਆਪਣਾ ਘਰੇ ਜਿੱਦਾਂ ਖਾਣਾ ਪੀਣਾ ਜਿੱਦਾਂ ਖਾਂਦੇ ਸੀਗੇ ਤੇ ਜਵਾਕ ਸ਼ਰਾਰਤੀ ਸੀਗਾ ਤੇ ਕੁੱਕਰ ਜਿਹੜਾ ਸੀਗਾ ਉਹ ਕਿਤੇ ਗਰਮ ਗਰਮ ਹੋਣਾ ਤੇ ਸਿੱਧੇ ਜਿੱਦਾਂ ਬੋਲ 'ਚ ਨਹੀਂ ਪਾਇਆ ਹੋਣਾ ਉਹਨੇ, ਏਦਾਂ ਟੇਬਲ ਤੇ ਰੱਖਤਾ ਤੇ ਜਵਾਕ ਦਾ ਕਿਤੇ ਖੇਡਦੇ ਖੇਡਦੇ ਐਲਬੋ ਜੀ ਲੱਗ ਗਈ, ਨਿਸ਼ਾਨ ਜਿਹਾ ਲੱਗ ਗਿਆ ਉਹਦੇ ਬਰਨ ਦਾ ਨਾ, ਬਰਨ ਮਾਰਕ ਆ ਗਿਆ ਉਹਦੇ। ਤੇ ਅਗਲੇ ਸਵੇਰੇ ਜਿੱਦਾਂ ਆਪਣੇ ਘਰੇਲੂ ਨੁਸਖਾ ਕਰਦੇ ਆ ਕਿ ਲਾਤੀ ਪੇਸਟ ਪੂਸਟ ਇਹ ਉਹ ਸਾਰਾ ਹਨਾ, ਕਿ ਡਾਕਟਰ ਦੀ ਟ੍ਰੀਟਮੈਂਟ ਨਹੀਂ ਲਈ, ਏਦਾਂ ਆਪਣਾ ਜਿਹੜਾ ਘਰੇਲੂ ਡਾਕਟਰ ਕਰ ਲੈਂਦੇ, ਉਹ ਕਰਕੇ ਉਹਨਾਂ ਨੇ ਸਕੂਲ ਭੇਜਤਾ।
ਹੂੰ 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 ਕਰ ਲਈਦੇ ਆ, ਹਾਂਜੀ।
ਠੀਕ ਹੈ, ਸੋ ਉਹ ਬਈ ਇਹਨਾਂ ਨੂੰ ਇਹ ਸੋਚਦੇ ਆ ਕਿ ਤੁਹਾਨੂੰ ਆਪਣੇ ਬੱਚੇ ਨਾਲ ਪਿਆਰ ਨਹੀਂ, ਤੁਸੀਂ ਡਾਕਟਰ ਸੀਕ ਨਹੀਂ ਕੀਤਾ ਤੇ ਹੋ ਸਕਦਾ ਕਿ ਤੁਸੀਂ ਅਬਿਊਜ਼ ਵੀ ਕਰਦੇ ਆ, ਤੇ ਉਹਨੇ ਬੁਲਾਤੀ ਚਾਈਲਡ ਸਰਵਿਸਿਜ਼।
ਉਹ ਤੁਹਾਡੀ
ਸੋ ਉਹ ਚੱਲਿਆ ਕੰਮ ਕੁਮ ਜਿਹਾ ਸਾਰਾ ਤੇ ਕਹਿੰਦਾ ਘਰੇ ਘੁਰੇ ਜਿੱਦਾਂ ਆਉਂਦੇ ਸੀਗੇ, ਵੇਖਦੇ ਸੀਗੇ ਕੀ ਚੱਲਦਾ, ਤੇ ਏਦਾਂ ਹੀ ਕਰਦੇ ਕੁਰਦੇ ਇੱਕ ਅੱਧੀ ਉਹਦੇ ਸੱਟ ਕਿਤੇ ਹੋਰ ਲੱਗ ਗਈ, ਰੌਲਾ ਰੱਪਾ ਕਰਦੇ।
ਹੂੰ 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 ਹੂੰ
ਉਹਨਾਂ ਨੂੰ ਲੱਗਿਆ ਕਿ ਉਹਨਾਂ ਨੇ ਸਾਰਾ ਕੁਝ ਕਰ ਲਿਆ ਤੇ ਚਾਈਲਡ ਸਰਵਿਸਿਜ਼ ਨੇ ਕਲੋਜ਼ ਕੇਸ ਜਿਹੜਾ ਸੀਗਾ ਕਲੋਜ਼ ਕਰਤਾ। ਜਿੱਦਾਂ ਉਹਨਾਂ ਦੀ ਸਕੂਲ ਦੇ ਨਾਲ ਇੰਟਰੈਕਸ਼ਨ ਸੀਗੀ, ਉਹਨਾਂ ਨੂੰ ਪਤਾ ਨਹੀਂ, ਉਹ ਆਪਣੀ ਲਾਈਫ 'ਚ ਅੱਗੇ ਮੂਵ ਇਨ ਹੋ ਗਏ ਤੇ ਅਲਟੀਮੇਟਲੀ ਜਿਹੜੀ ਸਿਸਟਮ 'ਚ ਸੀਗੀ ਉਹਨੇ ਰਿਪੋਰਟ ਜਿਹੜੀ ਸਹੀ ਨਹੀਂ ਪਾਈ ਸੀਗੀ ਤੇ ਉਹ ਜਿਹੜਾ ਸੀਗਾ ਵਾਰੰਟ ਵੂਰੰਟ ਉਹਦੇ ਆਊਟਸਟੈਂਡਿੰਗ ਹੀ ਜਿਹੜਾ ਸੀਗਾ।
ਹੂੰ ਹੂੰ ਹੂੰ
ਤੇ ਉਹ ਕਹਿੰਦਾ ਕਈ ਚਿਰ ਕਈ ਮਹੀਨੇ ਉੱਥੇ ਰਹਿੰਦਾ ਰਿਹਾ, ਕੋਈ ਇਦਾਂ ਦਾ ਸੀਗਾ ਨਹੀਂ। ਤੇ ਜਦੋਂ ਜਿੱਦਾਂ ਹੁਣ ਏਅਰਪੋਰਟ ਤੇ ਗਏ, ਉੱਥੇ ਫਲੈਗ ਹੋਏ ਤੇ ਉਹਦੇ ਵਿੱਚ ਆਹ ਚੀਜ਼ ਜਿਹੜੀ ਆ ਗਈ, ਨਜਾਇਜ਼ ਹੀ ਜਿਹੜਾ ਬਿਨਾਂ ਗੱਲ ਦੇ ਜਿਹੜਾ ਪੰਗਾ ਪੈ ਗਿਆ। ਇੱਕ ਵਿਅਕਤੀ ਸੀਗਾ, ਉਹ ਆਪਣੇ ਸਨੈਪਚੈਟ ਤੇ ਬਸ ਆਪਣਾ ਆਹ ਬੰਦੂਕਾਂ ਵਾਲੀ ਫੋਟੋ, ਗਾਣੇ ਗੂਣੇ ਜਿਹੜੇ ਲਾ ਕੇ ਉਹ ਫੁਕਰੀ ਜਿਹੜੀ, ਠੀਕ ਹੈ, ਹਥਿਆਰਾਂ ਵਾਲੀ ਫੁਕਰੀ, ਉਹਨੂੰ ਫੜ ਲਿਆ ਕਿ ਬਈ ਤੂੰ ਬਿਨਾਂ ਹੰਟਿੰਗ ਲਾਇਸੈਂਸ ਦੇ ਤੇਰਾ ਬਿਨਾਂ ਉਹਦੇ, ਹੁਣ ਕੱਚਾ ਬੰਦਾ ਥੋੜਾ ਨਾ ਹਥਿਆਰ ਇੱਥੇ ਲੈ ਸਕਦਾ।
ਫੁਕਰੀਆਂ ਫੁਕਰੀਆਂ ਮਾਰਦੇ ਸੀ। ਹੂੰ ਹੂੰ ਨਹੀਂ ਲੈ ਨਹੀਂ ਸਕਦਾ।
ਈਵਨ ਜਿਹੜਾ H1B ਵਾਲਾ ਬੰਦਾ ਸੀਗਾ ਜਦੋਂ ਆਪਾਂ ਸੀਗੇ ਉਦੋਂ ਵੀ you cannot go and buy a weapon. ਉਹਦੇ ਵਿੱਚ ਵੀ ਉਹਨਾਂ ਨੇ ਬੜੀ ਸਾਰੀ ਰੈਗੂਲੇਸ਼ਨ ਹੈਗੀ ਆ, ਕਿਹੜੀ ਸਟੇਟ ਜਿਹੜੀ ਤੁਸੀਂ ਹੈਗੇ ਆ, ਕਿੱਦਾਂ ਕਿੱਦਾਂ ਫਾਇਰ ਆਰਮ ਦੇ ਜਿਹੜੇ ਰੂਲ ਹੈਗੇ ਆ।
ਹਾਂਜੀ, ਐਗਜ਼ੈਕਟਲੀ। ਹੂੰ
ਹਰੇਕ ਸਟੇਟ ਦੇ ਵਿੱਚ ਫਾਇਰ ਆਰਮ ਦੇ ਡਿਫਰੈਂਟ ਡਿਫਰੈਂਟ ਰੂਲਸ ਜਿਹੜੇ ਹੁੰਦੇ ਆ, ਠੀਕ ਆ।
ਹੂੰ
ਇਹ ਨਹੀਂ ਕਿ ਮੇਰਾ ਸੱਜਣ ਮਿੱਤਰ California 'ਚ ਇਦਾਂ ਕਰਨ ਦਿਆ ਤੇ ਇੰਡੀਆਨਾ 'ਚ ਇਦਾਂ ਕਰਨ ਦਿਆ ਤੇ ਡਿਫਰੈਂਟ ਹੈਗਾ। ਉਹ ਚੀਜ਼ਾਂ 'ਚ ਜਿਹੜੇ ਨਜਾਇਜ਼ ਲੋਕੀ ਜਿਹੜੇ ਫਸ ਜਾਂਦੇ ਆ। DUI ਦਾ ਜਿਹੜਾ ਸੀਗਾ, ਟਰੰਪ ਹੁਣੀ ਤਾਂ ਕਹਿੰਦੇ ਸੀਗੇ ਇੱਕ DUI ਵੀ ਹੋਈ ਚੱਕੋ ਉਹਨਾਂ ਨੂੰ, ਠੀਕ ਆ।
ਚੱਕੋ ਉਹਨਾਂ ਨੂੰ।
ਉੱਤੇ ਚਲੋ ਇਹਨਾਂ ਦੀ ਜਿਹੜੀ ਲਾਈਨ ਡਰਾ ਹੋਈ ਸੀਗੀ ਕਿ ਇੱਕ ਤੋਂ ਵੱਧ DUI ਆ ਫੇਰ ਪ੍ਰੋਬਲਮ ਜਿਹੜੀ ਦੇਣੀ ਆ।
ਜਿਹੜੇ ਡਰੱਗ ਵਾਲੇ ਕੀ ਇਹ ਬੜਾ ਜਿਹੜਾ ਹੁਣ ਆਉਂਦਾ ਕਿ ਡਰੱਗ ਜਿਹੜੇ ਓਪੀਓਇਡਸ, ਠੀਕ ਆ, ਫੀਮ, ਭੁੱਕੀ, ਉਹ ਆ ਕੇ ਆਪਣੇ ਬਲੱਡ ਸਟ੍ਰੀਮ ਦੇ ਵਿੱਚ ਹਨਾ, ਉਹ ਜਿਹੜੀ ਚੀਜ਼ ਆ ਗਈ। ਐਕਸੀਡੈਂਟ ਕੋਈ ਹੋ ਗਿਆ, ਉਦੋਂ ਡਰੱਗ ਟੈਸਟ ਜਿਹੜਾ ਕਰ ਲਿਆ, ਉਹਦੇ ਵਿੱਚ ਓਪੀਓਇਡਸ ਜਿਹੜੇ ਆ ਗਏ ਹਨਾ। ਹੁਣ ਕੀ ਆ ਕਿ ਜਦੋਂ ਨਸ਼ਾ ਕਰਕੇ ਬੰਦਾ ਗੱਡੀ ਗੁੱਡੀ ਚਲਾਉਂਦਾ ਤੇ ਨੈਗਲੀਜੈਂਸ ਜਿਹੜੀ ਹੈਗੀ ਉਹ ਆਲਰੇਡੀ ਪ੍ਰਜ਼ਿਊਮ ਕਰਨੀ ਆ, ਉਹ ਚ ਫਿਰ ਮੈਟਰ ਨਹੀਂ ਕਰਦਾ ਕਿ ਤੁਹਾਡੀ ਗਲਤੀ ਸੀਗੀ, ਮੋਹਰੇ ਵਾਲੇ ਦੀ ਗਲਤੀ ਸੀਗੀ। ਜਿਹੜਾ ਬੰਦਾ ਅੰਡਰ ਦਾ ਇਨਫਲੂਐਂਸ ਹੈਗਾ ਉਹ ਅੰਡਰ ਦਾ ਇਨਫਲੂਐਂਸ ਹੈਗਾ। ਇਹ ਕਈ ਸਾਰੀ ਸਟੇਟਸ ਦੇ ਵਿੱਚ ਜਿਹੜੇ DUI ਦੇ ਲਾਜ਼ ਹੈਗੇ ਨਾ, ਉਹ ਇੰਨੇ ਕਲੀਅਰ ਨਹੀਂ ਲਿਖੇ ਹੈਗੇ ਕਿ ਮਤਲਬ ਭਾਵੇਂ ਤੁਸੀਂ ਸ਼ਰਾਬ ਪੀ ਕੇ ਤੁਹਾਡਾ ਜਿਹੜੀ ਵਾਇਲੇਸ਼ਨ ਜਿਹੜੀ ਆਈ ਆ, ਉਹ ਡਰੱਗ ਆਫੈਂਸਸ ਦੇ ਨਾਲ ਮਿਕਸ ਜਿਹੜੇ ਕਰ ਦਿੰਦੇ ਆ ਤੇ ਕਾਫੀ ਪ੍ਰੋਬਲਮ ਜਿਹੜੀ ਪੈ ਜਾਂਦੀ ਆ। ਪ੍ਰੋਬਲਮ ਇਹ ਪੈ ਜਾਂਦੀ ਹੈ ਕਿ ਕਈ ਜਗ੍ਹਾ ਕਈ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਕੰਟਰੋਲਡ ਸਬਸਟੈਂਸ ਹੈਗੀਆਂ, ਜਿਹੜੀ ਆਫ ਕੋਰਸ ਭੰਗ ਨੂੰ ਲੈ ਕੇ ਜਿਹੜੀ ਓਪੀਅਮ ਪਲਾਂਟ ਜਿਹੜਾ ਆਪਣਾ ਹੁੰਦਾ ਵਾ, ਉਹਦੇ ਜਿੰਨੇ ਵੀ ਡੈਰੀਵੇਟਿਵ ਜਿਹੜੇ ਬਣਦੇ ਆ ਉਹ ਸਾਰੇ ਜਿਹੜੇ ਹੈਗੇ ਸਕੇਜੂਲ 1 ਸਬਸਟੈਂਸ ਜਿਹੜੇ ਆਉਂਦੇ ਆ, ਉਹ ਮੈਟਰ ਸਭ ਤੋਂ ਸਟ੍ਰਿਕਟ ਡਰੱਗ ਮੰਨਿਆ ਜਾਂਦਾ।
ਸਭ ਤੋਂ ਖਤਰਨਾਕ ਡਰੱਗ ਮੰਨਿਆ ਜਾਂਦਾ।
ਤੇ ਭਾਵੇਂ ਸਟੇਟ ਨੇ ਲੀਗਲ ਕਰਤਾ ਰਿਕਰੀਏਸ਼ਨਲ ਯੂਜ਼ ਦੇ ਲਈ, ਮੈਡੀਕਲ ਯੂਜ਼ ਦੇ ਲਈ, ਹਾਊਐਵਰ ਜਿਹੜੇ ਲਾਜ਼ ਹੈਗੇ ਆ ਕਿ ਜਿਹੜੀ ਉਹ ਸਟਿਲ ਸਕੇਜੂਲ 1 ਜਿਹੜਾ ਸਬਸਟੈਂਸ ਆਉਂਦਾ, ਸਕੇਜੂਲ 1 ਸਬਸਟੈਂਸ ਦੀ ਜਿਹੜੀ ਵਾਇਲੇਸ਼ਨ ਹੈਗੀ ਆ ਉਹ ਤੁਹਾਡੇ ਇਮੀਗ੍ਰੇਸ਼ਨ ਕਨਸੀਕੁਐਂਸਸ ਜਿਹੜੇ ਕੈਰੀ ਕਰਦੀ ਆ।
ਕਰਦੀ ਆ।
ਹੁਣ ਜਿਹੜੇ ਆਪਣੇ ਜਰਮਨੀ ਦੇ ਵਿੱਚ, ਆਪਣੇ ਇੱਧਰ ਲੁਈਜ਼ੀਆਨਾ ਦੇ ਵਿੱਚ, ਠੀਕ ਆ, ਤੁਸੀਂ ਦੇਖੋ ਕਿ ਜਿਹੜਾ ਸਭ ਤੋਂ ਹਊਆ ਜਿੱਦਾਂ ਪਹਿਲਾਂ ਸੀਗਾ ਨਾ ਕਿ 2001 ਚ ਕਹਿੰਦੇ ਸੀ ਜਹਾਜ਼ਾਂ ਦਾ ਡਰ ਸੀਗਾ, ਹੁਣ ਉਹਨਾਂ ਨੂੰ ਹੈਗਾ ਪਿੱਕਿਆਂ ਦਾ, ਟਰੱਕਾਂ ਦਾ, ਕਿ ਉਹਨਾਂ ਨਾਲ ਲੋਕੀ ਜਿਹੜੇ ਮਾਰਤੇ।
ਹਾਂਜੀ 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 ਨਿਊ ਔਰਲੀਨ ਚ ਵੀ ਜੋ ਹੋਇਆ। ਹੂੰ
ਤੁਸੀਂ ਆਪ ਸਮਝਦਾਰ ਆ ਕਿ ਜੱਜ ਸਾਰੇ ਜਿਹੜੇ ਤੁਹਾਡੇ ਕੇਸ ਦੇ ਵਿੱਚ 50-50 ਤੇ ਹੁੰਦੇ ਆ, ਠੀਕ ਆ, ਕਿ ਕੇਸ ਨਹੀਂ ਅਪਰੂਵ ਕਰਨਾ ਚਾਹੁੰਦੇ।
ਹੂੰ ਹੂੰ ਹੂੰ
ਲੋਕਾਂ ਨੂੰ ਐਂ ਲੱਗਦਾ ਕਿ ਯਾਰ ਮੈਂ ਆ ਗਿਆ, ਪਤਾ ਨਹੀਂ ਮੈਂ ਵਕੀਲ ਹਾਇਰ ਕਰ ਰਿਹਾ, ਮੇਰਾ ਹੱਕ ਬਣਦਾ, ਮੈਨੂੰ ਗ੍ਰੀਨ ਕਾਰਡ ਦਿਓ, ਪਰ ਏਦਾਂ ਨਹੀਂ ਹੈਗਾ। ਮੈਟਰ ਆਫ ਡਿਸਕ੍ਰੈਸ਼ਨ ਉਹ ਵੀ ਕਾਫੀ ਤੰਗ ਆ ਕਿ ਯਾਰ ਕਿੰਨੇ ਸਾਰੇ ਲੋਕੀ ਆ ਰਹੇ ਆ, ਸੇਮ ਸੇਮ ਕਹਾਣੀਆਂ ਦੱਸ ਰਹੇ ਆ, ਸੱਚ ਝੂਠ ਜਿਹੜਾ ਕਾਫੀ ਬੋਲਿਆ ਜਾ ਰਿਹਾ ਵਾ। ਤੇ end of the day matter of discretion, ਜਦੋਂ ਹੁਣ ਗੱਡੀ ਵਾਲਾ ਜਿਹੜਾ ਹਾਦਸਾ ਜਦੋਂ ਆ ਗਿਆ ਨਾ, ਤੁਸੀਂ ਆਪ ਸਮਝਦਾਰ ਆ, ਤੁਸੀਂ ਡਾਟ ਕਨੈਕਟ ਕਰਕੇ ਦੇਖ ਲਓ ਕਿ ਅੱਜ ਦੀ ਡੇਟ 'ਚ ਉਹ ਕਹਿ ਰਿਹਾ ਕਿ ਮੈਂ ਕਿਸੇ ਦਾ ਐਕਸੀਡੈਂਟ ਕਰਤਾ, ਮੈਂ ਇੰਜਰੀ ਕਰਤੀ, ਉਹਦਾ ਲਿੰਕ ਜਿਹੜਾ ਸਾਈਕੋਲੋਜੀਕਲੀ ਬੰਦਾ ਕਿੱਥੇ ਕੱਢਦਾ?
ਹਿੱਟ ਐਂਡ ਰਨ ਦੇ ਵਿੱਚ ਤਾਂ ਖਾਸ ਕਰਕੇ ਇਦਾਂ ਹੀ ਕਰਦੇ ਆ।
ਸੋ ਹਿੱਟ ਐਂਡ ਰਨ ਦੇ ਵਿੱਚ, ਠੀਕ ਆ। ਤੇ ਜਿਹੜਾ ਨਸ਼ੇ ਪੱਤੇ ਵਾਲੇ ਜਿਹੜੇ ਡਰਾਈਵਰ ਜਿਹੜੇ ਹੈਗੇ ਆ, ਉਹ ਫੜ ਰਹੇ ਆ, ਕਰੂਗੇ ਵੀ, ਤੇ ਉਹ ਈਜ਼ੀ ਹੈਗਾ ਸਿਸਟਮ ਜਿਹਾ, ਉਹਦੇ ਵਿੱਚ ਤੁਸੀਂ ਮਨਾ ਨਹੀਂ ਕਰ ਸਕਦੇ, ਕਿਉਂਕਿ ਉਹ ਤੁਸੀਂ ਉਹਦੇ ਵਿੱਚ ਨਹੀਂ ਤੁਸੀਂ ਕਹਿ ਸਕਦੇ ਲੈ ਵੀ ਮੈਂ ਏਦਾਂ ਨਹੀਂ ਕਰਨਾ, ਮੈਂ ਓਦਾਂ ਨਹੀਂ ਕਰਨਾ, ਮੈਂ ਬ੍ਰੈਥਲਾਈਜ਼ਰ ਨਹੀਂ ਦੇਣਾ।
ਫੜ ਰਹੇ ਜਿਹੜੇ
ਉਹਦੇ ਫਿਰ ਰੂਲਸ ਐਂਡ ਰੈਗੂਲੇਸ਼ਨ ਜਿਹੜੇ ਚੇਂਜ ਆ। ਤੇ ਹੁਣ ਇਹ ਚੀਜ਼ ਕੀ ਹੈ ਕਿ ਈਵਨ ਆਪਾਂ ਕਈ ਵਾਰੀ ਕੇਸ ਜਿਹੜੇ ਐਕਚੁਅਲ ਕੇਸ ਜੱਜ ਦੇ ਮੂਹਰੇ ਹੈਗਾ, ਉਹਦੇ ਵਿੱਚ ਵੀ ਮਤਲਬ ਹੁਣ ਦੇਖ ਲਓ ਕਿ Radio ਤੇ ਬਹਿ ਕੇ ਸਾਰਿਆਂ ਦੇ ਵਿੱਚ ਲਾਈਵ ਹੋ ਕੇ ਗੱਲ ਕਹਿਣੀ ਪੈ ਰਹੀ ਆ, ਗੱਲ ਦੇ ਵਿੱਚ ਕੋਈ ਦਮ ਹੈਗਾ ਤੇ ਤਾਂ ਕਹਿਣੀ ਪੈ ਰਹੀ ਆ ਕਿ ਬੰਦੇ ਕੇਸ ਦੇ ਵਿੱਚ ਵੀ ਬਿਨਾਂ ਰੱਜੇ ਪੁੱਜੇ ਨਹੀਂ ਕੰਮ ਕਰ ਸਕਦੇ। ਮਤਲਬ ਕਿ ਫੈਕਟ ਆ ਕਿ ਬੰਦਾ ਹੁਣ ਜੱਜ ਨੇ ਕਿਹਾ ਕਿ ਨਹੀਂ ਮੈਂ 4 ਘੰਟੇ ਪੂਰੀ ਹੀਅਰਿੰਗ ਜਿਹੜੀ ਲੈਣੀ ਆ, ਖੁਦ ਆਪਣੀ ਅੱਖਾਂ ਦੇ ਨਾਲ ਵੇਖਿਆ ਹੋਇਆ ਕਿ ਘੰਟੇ ਬਾਅਦ ਬੰਦੇ ਦੇ ਪਸੀਨੇ ਨਿਕਲਣ ਲੱਗ ਪਏ, ਕਦੀ ਧੌਣ ਤੋਂ ਬਹਿਣ 'ਚ ਹੀ ਪ੍ਰੋਬਲਮ ਆ ਰਹੀ ਸੀਗੀ, ਮਤਲਬ ਕੇਸ ਵਿਡਰਾਲ ਸਿੰਪਟਮ ਆ ਗਏ।
ਵਿਡਰਾਲ ਸਿੰਪਟਮ ਆਉਣ ਲੱਗ ਗਏ ਹੈ।
ਕੇਸ ਲੜਨਾ ਤਾਂ ਬੜੀ ਦੂਰ ਦੀ ਗੱਲ ਆ, ਬੰਦੇ ਨੂੰ ਬਹਿਣ ਦੇ ਵਿੱਚ ਜਿਹੜੀਆਂ ਪ੍ਰੋਬਲਮ ਜਿਹੜੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ।
ਹੁਣ ਜੇ ਤਾਂ ਸਾਰਾ ਦਿਨ ਹੀ ਉੱਦਾਂ ਚੜ੍ਹਨਾ ਕਿ ਠੀਕ ਆ ਨਸ਼ੇ ਪੱਤੇ ਪਦਾਰਥ ਨਾਲ ਨਿਕਲਣਾ, ਕੋਰਟ ਦੇ ਵਿੱਚ ਕਿੱਦਾਂ ਕੋਈ ਡਿਫਰੈਂਟ ਥੋੜ੍ਹੇ ਨਾ ਹੋ ਜਾਣਾ। ਹੁਣ ਕੋਰਟ ਦੇ ਵਿੱਚ ਤਾਂ ਇੰਨੀ ਸਟ੍ਰੈਸਫੁਲ ਸਿਚੁਏਸ਼ਨ ਆ ਜਿਹਦੇ ਵਿੱਚ ਜੱਜ ਨੇ ਸਵਾਲ ਪੁੱਛਣੇ, ਵਕੀਲ ਨੇ ਸਵਾਲ ਪੁੱਛਣੇ, ਤਾਂ ਬੰਦਾ ਕਈ ਵਾਰੀ ਬਾਹਰ ਆ ਕੇ ਕਹਿੰਦਾ ਭਾਜੀ ਯਾਰ, ਕਹਿੰਦਾ ਇਹ ਤਾਂ ਸਵਾਲ ਬੜੇ ਪੁੱਛਦਾ ਵਾ। ਮੈਂ ਕਿਹਾ ਤੂੰ ਕੀ ਸੋਚ ਕੇ ਆਇਆ ਸੀਗਾ? ਉਹਨੂੰ ਕਈ ਵਾਰੀ ਲੱਗਦਾ ਕਿ ਲੈ ਬਈ ਦੋ ਚਾਰ ਮੇਰੇ ਦੋਸਤ ਕੋ ਪੁੱਛੇ ਸੀਗੇ, ਮੇਰੇ ਕੋ ਵੀ ਇਦਾਂ ਕਰਕੇ ਤੇ ਮੈਨੂੰ ਉਹਨਾਂ ਨੇ ਚੁੱਪ ਕਰ।
ਰਿਸ਼ਤੇ ਦੀ ਗੱਲ ਥੋੜੀ ਹੋਣ ਲੱਗੀ, ਅਗਲਿਆਂ ਨੇ ਅਮਰੀਕਾ ਦਾ ਸਿਟੀਜ਼ਨਸ਼ਿਪ ਉਧਰ ਪੱਕੇ ਕਰਨ ਵਾਲੀ ਗੱਲ ਕਰਨੀ ਹੈ ਅਗਲਿਆਂ ਨੇ।
ਪਰ ਇਹ ਫੈਕਟ ਹੈਗਾ, ਇਹ ਫੈਕਟ ਹੈਗਾ, ਇਹ ਸਾਰਿਆਂ ਨੂੰ ਪਤਾ, ਇਹ ਫੈਕਟ ਹੈਗਾ, ਜਿਹੜਾ ਮਰਜ਼ੀ ਜੋ ਮਰਜ਼ੀ ਕਵੇ ਕਮੈਂਟ, ਸਾਰਿਆਂ ਨੂੰ ਪਤਾ ਕਿ ਇਹਦੇ ਵਿੱਚ ਸੱਚਾਈ ਹੈਗੀ ਆ ਕਿ ਜੇ ਉਹ ਕੀਤਾ ਜਾਵੇ ਕਿੰਨੇ ਪਰਸੈਂਟ ਜਿਹੜੇ ਲੋਕ ਹੈਗੇ ਆ ਉਹ ਬਿਨਾਂ ਡਰੱਗ ਦੇ ਜਾਂ ਉਹ ਓਪੀਓਇਡਸ ਦੇ ਜਾਂ ਅਫੀਮ ਭੁੱਕੀ ਦੇ ਨਹੀਂ ਫੰਕਸ਼ਨ ਕਰ ਸਕਦੇ।
ਹੂੰ ਹੂੰ
ਇੱਕ ਆਪਣਾ ਕਲਾਇੰਟ ਸੀਗਾ, ਜੱਜ ਨੇ ਉਹਨੂੰ, ਸਰਕਾਰੀ ਵਕੀਲ ਕਹਿੰਦਾ ਪੀਡੀ ਦੇਣੀ ਆ, ਆਪਾਂ ਪੀਡੀ ਦੀ ਆਬਜੈਕਸ਼ਨ ਕੀਤੀ।
ਹੂੰ
ਜੱਜ ਕਹਿੰਦਾ ਮੈਂ ਇਹਦੇ ਮੂੰਹੋਂ ਸੁਣਨਾ, ਤੇ ਬੰਦੇ ਨੇ ਸਿਰਫ ਇੰਨਾ ਕਹਿਣਾ ਸੀਗਾ ਕਿ ਨਹੀਂ ਮੈਨੂੰ ਪੀਡੀ ਨਹੀਂ ਚਾਹੀਦੀ।
ਹੂੰ
ਕੋਰਟ ਦੇ ਵਿੱਚ ਕੀ ਹੋਇਆ? ਕੋਰਟ ਦੇ ਵਿੱਚ ਇਹ ਹੋਇਆ ਕਿ ਜੱਜ ਉਹਨੂੰ ਪੁੱਛਦਾ ਕਿ ਹਾਂ ਬਈ ਤੂੰ ਕੇਸ ਆਪਣਾ ਲੜਨਾ ਚਾਹੁੰਦਾ ਕਿ ਨਹੀਂ? ਉਹ ਬੰਦਾ ਚੁੱਪ ਕਰਕੇ ਬੈਠਾ,
ਅੱਛਾ, ਬੋਲਿਆ ਹੀ ਨਹੀਂ।
ਬੋਲਿਆ ਨਹੀਂ ਕੁਛ। ਤੇ ਜੱਜ ਵੱਲ ਵੇਖ ਰਿਹਾ ਉਹ ਵੀ, ਤੇ ਸਾਰੇ ਉਹਦੇ ਵੱਲ ਵੇਖ ਰਹੇ, ਤੇ ਸਰਕਾਰੀ ਵਕੀਲ ਵੀ ਵੇਖ ਰਿਹਾ, ਟਰਾਂਸਲੇਟਰ ਵੀ ਕਿ ਬੋਲੂਗਾ ਬੋਲੂਗਾ। ਜੱਜ ਨੇ ਪੁੱਛਿਆ ਕਿ ਬੋਲ ਨਹੀਂ ਰਿਹਾ, ਤੇ ਜੱਜ ਕਹਿੰਦਾ ਤੈਨੂੰ, ਉਹ ਕਹਿੰਦਾ ਇਹਨੇ ਤਾਂ ਕੋਈ ਜਵਾਬ ਨਹੀਂ ਦਿੱਤਾ। ਜੱਜ ਉਹਨੂੰ ਪੁੱਛਦਾ ਕਿ ਕਹਿੰਦਾ ਤੇਰਾ ਕੋਈ ਸਵਾਲ ਹੈਗਾ ਮੇਰੇ ਲਈ?
ਹੂੰ
ਤੇ ਕਹਿੰਦਾ ਹਾਂ, ਕਹਿੰਦਾ ਮੇਰਾ ਸਵਾਲ ਹੈਗਾ।
ਹੂੰ
ਤੇ ਜੱਜ ਕਹਿੰਦਾ ਕੀ ਸਵਾਲ ਹੈਗਾ? ਤੇ ਫਿਰ ਉਹ ਚੁੱਪ ਕਰ ਗਿਆ, ਬਹਿ ਕੇ ਜੱਜ ਵੱਲ ਦੇਖੇ। ਉਹ ਕਹਿੰਦਾ ਮਿਸਟਰ terkiana, ਕਹਿੰਦਾ is he all right? ਕਹਿੰਦਾ ਕੀ ਪ੍ਰੋਬਲਮ ਆ ਕਹਿੰਦਾ ਇਹਨੂੰ? ਮੈਂ ਕਿਹਾ ਮੈਂ ਪ੍ਰੋਬਲਮ ਨਹੀਂ ਇਹਦੀ, ਮੈਨੂੰ ਨਹੀਂ ਪਤਾ ਕੀ ਇਹਦੀ ਪ੍ਰੋਬਲਮ ਆ।
ਹੂੰ ਹੂੰ ਹੂੰ
ਜੱਜ ਕਹਿੰਦਾ ਕਿ ਕਹਿੰਦਾ ਤੁਸੀਂ ਕਹਿੰਦਾ ਇਹਨੂੰ ਫੇਵਰ ਸਮਝੋ ਕਿ ਸਰਕਾਰੀ ਵਕੀਲ ਨੇ ਫੇਵਰ ਕਰ ਦਿੱਤਾ ਅੱਜ ਕਿ ਉਹਨੇ ਪ੍ਰੋਸੀਡ ਨਹੀਂ ਕੀਤਾ।
ਪੀਡੀ ਦੇ ਕੇ।
ਕਹਿੰਦਾ ਜਿਹੜੇ ਇਹਦੇ ਹਾਲਾਤ ਲੱਗਦੇ ਆ, ਕਹਿੰਦਾ I don't think so ਕਿ ਕਹਿੰਦਾ ਇਹ ਅੱਜ ਪ੍ਰੋਸੀਡ ਵੀ ਕਰ ਸਕਦਾ ਹੈਗਾ ਜਿਹੜਾ ਉਹ।
ਇਦਾਂ ਦੇ ਹਾਲਾਤਾਂ 'ਚ ਜਿਹੜੇ ਉਹ ਬਣੇ ਪਏ ਆ।
ਉਹਨੂੰ ਉਹ ਬੰਦੇ ਨੂੰ ਮੈਂ ਕੋਰਟ ਦੇ ਵਿੱਚ ਜੱਜ ਨੇ ਸਮਝਾਇਆ, ਮੈਂ ਕਿਹਾ ਜੱਜ ਸਾਹਿਬ ਇਦਾਂ ਕਿ ਤੁਸੀਂ ਉਹਨਾਂ ਨੂੰ ਆਪ ਇੱਕ ਵਾਰੀ ਆਪਣੀ ਭਾਸ਼ਾ 'ਚ ਸਮਝਾ ਦਿਓ, ਕਿਉਂਕਿ ਬਾਅਦ 'ਚ ਬਾਹਰ ਜਾ ਕੇ ਗੱਲਾਂ ਹੋਰ ਹੋ ਜਾਂਦੀਆਂ, ਠੀਕ ਹੈ।
ਹੂੰ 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 ਹੂੰ
ਜੱਜ ਸਾਹਿਬ ਨੇ ਸਮਝਾਇਆ, ਮੇਰੇ ਕੋਲ ਸਮਝ ਕੇ ਗਿਆ ਕਿ ਕੋਰਟ ਦੇ ਵਿੱਚ ਕੀ ਹੋਇਆ, ਪੀਡੀ ਮਿਲ ਗਈ ਆ। ਘਰੇ ਜਾ ਕੇ ਉਹਨੇ ਮੈਨੂੰ ਫੋਨ ਲਾਇਆ ਕਿ ਅੱਜ ਕੋਰਟ 'ਚ ਕੀ ਹੋਇਆ ਸੀਗਾ।
ਲੈ,
ਯਕੀਨ ਮੰਨਿਓ 3 ਦਿਨ ਬਾਅਦ ਕਹਿੰਦਾ ਫੋਨ ਕਰਕੇ ਕਿ ਮੇਰੀ ਅਗਲੀ ਤਰੀਕ ਕਦੋਂ ਆ।
ਇਸ ਹਾਲਾਤ ਚ ਆਇਆ ਸੀਗਾ।
ਇਸ ਹਾਲਾਤ 'ਚ ਆਇਆ ਸੀਗਾ।
ਸੋ ਹੁਣ ਤੁਸੀਂ ਦੇਖੋ,
3 ਦਿਨ ਬਾਅਦ ਫੋਨ ਕਰਕੇ ਕਹਿੰਦਾ ਕਿ ਅਗਲੀ ਤਰੀਕ ਕਦੋਂ ਆ। ਮੈਂ ਕਿਹਾ ਯਾਰ ਕਮ ਔਨ, ਮੈਂ ਕਿਹਾ ਤੈਨੂੰ ਯਾਰ ਆਪਣੀ ਈਮੇਲ ਪੜ੍ਹ, ਤੈਨੂੰ ਜੱਜ ਨੇ ਸਮਝਾਤਾ, ਟਰਾਂਸਲੇਟਰ ਨੇ ਤੈਨੂੰ ਆਪਣੀ ਲੈਂਗੁਏਜ 'ਚ ਸਮਝਾਤਾ, ਮੇਰੇ ਆਫਿਸ ਤੋਂ ਤੂੰ ਉੱਠ ਗਿਆ, ਉਹਦੇ ਵਿੱਚ ਮੈਂ ਤੈਨੂੰ ਦੱਸਤਾ ਕੋਰਟ ਦੇ ਵਿੱਚ ਕੀ ਹੋਇਆ, ਤੇਰੇ ਨਾਲ ਹੱਡ ਬੀਤੀ ਆ, ਤੂੰ ਘਰੇ ਗਿਆ, ਉੱਥੇ ਜਾ ਕੇ ਤੂੰ ਮੈਨੂੰ ਫੋਨ ਕੀਤਾ। ਮੈਂ ਕਿਹਾ ਚੱਲ ਹੁਣ ਇਹਦਾ ਸੈੱਟ ਹੋ ਗਿਆ ਹੋਣਾ ਕੰਮ ਬਾਈ ਦਾ, ਇਹਨੂੰ ਦੱਸ ਦੋ। 3 ਦਿਨ ਬਾਅਦ ਮੈਨੂੰ ਫੋਨ ਕਰ ਰਿਹਾ, ਫਿਰ ਉਹ ਕਹਿੰਦਾ, ਫਿਰ ਉਹਨੂੰ ਮੈਂ ਸਮਝਾ ਕੇ ਕਹਿੰਦਾ ਅੱਛਾ, ਕਹਿੰਦਾ ਮੇਰੇ ਨਾਲ ਏਦਾਂ ਹੋ ਗਿਆ। ਮਤਲਬ this is the reality ਜਵਾਕਾਂ ਦੀ ਕਈਆਂ ਦੀ।
ਹੁਣ ਤੁਸੀਂ ਦੇਖੋ, ਸੌਰੀ ਮੈਂ ਤੁਹਾਨੂੰ ਵਿੱਚ ਇੱਥੇ ਕੱਟ ਰਿਹਾ, ਪਰ ਤੁਸੀਂ ਇਹ ਦੇਖੋ ਅਟਾਰਨੀ terkiana ਜੀ ਵੀ ਜੇ ਕੋਈ ਬੰਦਾ, ਹੁਣ ਇਹ ਨਹੀਂ ਪਤਾ ਵੀ ਉਹ ਸਟ੍ਰੈਸ ਦੇ ਮਾਰੇ ਇਹਦੇ ਨਾਲ ਹੋਇਆ ਜਾਂ ਕਿੱਦਾਂ, ਜਾਂ ਰੱਜਿਆ ਪੁੱਜਿਆ ਸੀ ਇਦਾਂ। ਜੇ ਭਾਈ ਰੱਜਿਆ ਪੁੱਜਿਆ ਇਦਾਂ ਦਾ ਬੰਦਾ ਆ ਤੇ ਉਹ ਫਿਰ ਪਬਲਿਕ ਦੇ ਲਈ ਵੀ ਇੱਕ ਖਤਰਾ ਹੀ ਬਣਦਾ ਆ ਨਾ। ਜੇ ਉਹ ਟਰੱਕ ਚਲਾ ਰਿਹਾ ਆ ਜਾਂ ਕੋਈ ਇਦਾਂ ਦਾ ਕਾਰਜ ਕਰ ਰਿਹਾ ਜਿੱਥੇ ਆਮ ਜ਼ਿੰਦਗੀ, ਆਮ ਲੋਕਾਂ ਦੀ ਜ਼ਿੰਦਗੀ ਜਿਹੜੀ ਉਹ ਖਤਰੇ 'ਚ ਪੈਂਦੀ ਆ, ਫਿਰ ਬੰਦੇ ਆਟੋਮੈਟਿਕਲੀ ਤੁਹਾਡੇ ਉਲਟ ਹੋਣੇ ਆ। ਤੁਸੀਂ ਕਿੱਦਾਂ ਤੁਸੀਂ ਕਹੋਗੇ ਵੀ ਨਹੀਂ ਭਾਈ ਮੇਰਾ ਪਰਿਵਾਰ ਜਾਂਦਾ ਹੋਵੇ ਗੱਡੀ ਤੇ, ਤੇ ਮੈਂ ਕਹਾਂ ਵੀ ਇਦਾਂ ਦੇ ਡਰਾਈਵਰ ਜਿਹੜੇ ਉੱਥੇ ਹੋਣਗੇ? ਕਦੀ ਵੀ ਨਹੀਂ। ਜਿਹੜਾ ਮੈਂ ਨਹੀਂ ਕਹਿ ਰਿਹਾ ਵੀ ਉਹ ਬੰਦਾ ਡਰਾਈਵਰ ਸੀਗਾ, ਪਰ ਇਦਾਂ ਦੇ ਜੇ ਲੋਕ ਫੜੇ ਜਾ ਰਹੇ ਆ, ਆਪਾਂ ਨੂੰ ਪਤਾ ਹੈ ਡਰੱਗ ਐਂਡ ਅਲਕੋਹਲ ਵਾਲਾ ਜਿਹੜਾ ਨਵਾਂ ਫੈਡਰਲ ਲੈਵਲ ਦੇ ਉੱਤੇ FMCSA ਦਾ ਚਾਲੂ ਹੋਇਆ ਆ, ਇਹ ਸਾਰੀਆਂ ਚੀਜ਼ਾਂ ਲਿੰਕ ਹੋਣੀਆਂ ਆ। ਇਹ ਨਾ ਸੋਚਿਓ ਵੀ ਇਹ ਹੁਣ ਕੋਈ ਇਹਦੇ ਵਿੱਚ ਬਚਾਅ ਹੋ ਜਾਊਗਾ। ਮਾਈਨਰ ਤੁਹਾਡੀ ਜਿਹੜੀ ਆ ਐਕਸੀਡੈਂਟ ਤੋਂ ਲੈ ਕੇ ਹਿੱਟ ਐਂਡ ਰਨ, ਇਨਫਰੈਕਸ਼ਨ, ਨਸ਼ੀਲੇ ਪਦਾਰਥ ਦੇ ਸੇਵਨ ਦੇ ਵਿੱਚ ਫੜੇ ਗਏ, ਭਾਈ ਹੁਣ ਵੀ ਟਾਈਮ ਆ, ਸਿੱਧੇ ਰਾਹ ਤੇ ਚੱਲ ਪੋ। This is the time ਵੀ ਹੁਣ ਤੁਸੀਂ ਸਿੱਧੇ ਹੋ ਕੇ ਚੱਲੋ, ਲਾ ਅਬਾਈਡਿੰਗ ਬਣ ਕੇ ਤੁਹਾਨੂੰ ਚੱਲਣ ਦੀ ਲੋੜ ਆ। ਪਰ ਇਹਦਾ ਮਤਲਬ ਇਹ ਨਹੀਂ ਆ ਵੀ ਤੁਸੀਂ ਆਪਣੇ ਹੱਕ ਨਾ ਜਾਣੋ, ਹੱਕ ਵੀ ਤੁਹਾਡੇ ਜਿਹੜੇ ਹੋਣੇ ਚਾਹੀਦੇ। ਇੱਕ ਦੋ ਹੋਰ ਚੀਜ਼ਾਂ ਅਟਰਨੀ terkiana ਜੀ ਆਪਾਂ ਕਰਦੇ ਹਾਂ, ਫਿਰ ਆਪਾਂ ਰਾਈਟਸ ਵੱਲ ਨੂੰ ਜਿਹੜਾ ਵੱਧਦੇ ਹਾਂ।